ਇੱਕ ਨੌਜਵਾਨ ਆਪਣੇ ਖੇਤਾਂ ਚੋਂ ਨਿਕਲਦਾ, ਸੜਕ 'ਤੇ ਚੜ੍ਹਦਾ ਗੱਡੀ ਲੈ ਕੇ, ਪਿੱਛੋਂ ਥਾਣੇਦਾਰ ਸਾਹਿਬ ਦੀ ਗੱਡੀ ਆ ਜਾਂਦੀ ਹੈ, ਉਹਨੂੰ ਰਾਹ ਨਹੀਂ ਮਿਲਦਾ ਅਤੇ ਉਹਦੇ 'ਤੇ ਨਸ਼ੇ ਦਾ ਪਰਚਾ ਦਰਜ ਕਰ ਦਿੱਤਾ ਜਾਂਦਾ ਹੈਗਾ। ਇਹ ਇਹੋ ਜਿਹੀ ਕਰਤੂਤ ਕਰਨ ਵਾਲੇ SHO ਨੂੰ ਅਦਾਲਤ ਵੱਲੋਂ ਕੀ ਸਜ਼ਾ ਮਿਲੀ ਏ ਅਤੇ ਇਹੋ ਜਿਹੇ ਲੋਕ ਜਿਹੜੇ ਗੈਰ ਸਮਾਜਿਕ ਅਨਸਰ ਵੀ ਇਹਨਾਂ ਨੂੰ ਕਿਹਾ ਜਾਏਗਾ, ਜਿਹੜੇ ਆਮ ਭੋਲੇ ਭਾਲੇ ਬੰਦਿਆਂ ਉੱਤੇ ਨਸ਼ੇ ਦਾ ਪਰਚਾ ਬਿਨਾਂ ਗੱਲ ਤੋਂ ਦਰਜ ਕਰ ਦਿੰਦੇ ਨੇ।
ਇਹਦੇ ਨਸ਼ੇ ਦਾ ਪਰਚਾ ਦਰਜ ਹੈ ਇੱਥੇ ਤੇ ਪੰਜਾਬ ਪੁਲਿਸ ਦੇ ਜਿਹੜੇ ਹੱਥ ਆ ਖੂਨ ਦੇ ਨਾਲ ਰੰਗੇ ਹੋਏ ਨੇ। ਪੰਜਾਬ ਵਿੱਚ ਝੂਠੇ ਪੁਲਿਸ ਮੁਕਾਬਲੇ, ਫਰਜ਼ੀ ਮੁਕਾਬਲੇ, ਬੇਕਸੂਰ ਲੋਕ ਮਾਰੇ ਗਏ ਨੇ। ਪੰਜਾਬ ਦੇ ਦਰਿਆ ਬੋਲਦੇ ਨੇ, ਪੰਜਾਬ ਦੇ ਸ਼ਮਸ਼ਾਨ ਘਾਟ ਬੋਲਦੇ ਨੇ, ਪੰਜਾਬ ਦੀਆਂ ਕਚਹਿਰੀਆਂ ਬੋਲਦੀਆਂ ਨੇ, ਪੰਜਾਬ ਦੀਆਂ ਪੰਚਾਇਤਾਂ ਬੋਲਦੀਆਂ ਨੇ, ਪੰਜਾਬ ਦੇ ਉਜੜੇ ਹੋਏ ਘਰ ਬੋਲਦੇ ਨੇ, ਪੰਜਾਬ ਦੇ ਦਰਖਤ, ਸੜਕਾਂ, ਪੰਛੀ ਬੋਲਦੇ ਨੇ ਕਿ ਪੰਜਾਬ ਪੁਲਿਸ ਨੇ ਉਸ ਸਮੇਂ ਕਿੰਨਾ ਅੱਤਿਆਚਾਰ ਕੀਤਾ, ਕਿੰਨੇ ਬੇਕਸੂਰ ਲੋਕਾਂ ਨੂੰ ਮਾਰਿਆ। ਮਜੀਠੇ ਦੀਆਂ ਮੜੀਆਂ, ਪੱਟੀ ਦੀਆਂ ਮੜੀਆਂ, ਅੰਮ੍ਰਿਤਸਰ ਦੀਆਂ ਮੜੀਆਂ, ਉਹ ਸਾਰੀਆਂ ਬੋਲਦੀਆਂ ਨੇ। ਪੰਜਾਬ ਦੇ ਬਿਆਸ ਦਰਿਆ ਬੋਲਦਾ, ਪੰਜਾਬ ਦਾ ਸਤਲੁਜ ਦਰਿਆ ਬੋਲਦਾ, ਪੰਜਾਬ ਦੀ ਰਾਵੀ ਬੋਲਦੀ ਆ ਕਿ ਕਿੰਨੇ ਬੇਕਸੂਰ ਲੋਕਾਂ ਨੂੰ ਮਾਰਿਆ। ਇਹਦੇ ਇੱਕ ਮੁਕੱਦਮਾ ਨਸ਼ੇ ਦਾ ਸੀ। ਹੁਣ ਰਹੀ ਗੱਲ ਕਪੂਰਥਲਾ ਥਾਣੇਦਾਰ ਰਜਿੰਦਰ ਸਿੰਘ ਦੀ ਕਰਤੂਤ ਲਾ ਲਓ ਕਿ ਲਿੰਕ ਰੋਡ ਨੇ, ਤੁਸੀਂ ਸੜਕ ਤੇ ਜਾਂਦੇ ਹੋ, ਲਿੰਕ ਰੋਡ ਨੇ ਟਾਈਮ ਲੱਗ ਜਾਂਦਾ। ਉਹ ਜਨਾਬ ਦੀ ਦਾ ਲੱਗਾ ਕਿ ਮੈਂ ਇਲਾਕੇ ਦਾ ਥਾਣੇਦਾਰ, ਮੇਰੀ ਤੇ ਹੇਠੀ ਹੋ ਗਈ। ਉਸ ਬੰਦੇ ਨੇ ਜਦੋਂ ਮੌਕਾ ਮਿਲਿਆ ਘੇਰ ਕੇ ਤੇ ਉਸ ਜਿਹੜਾ ਮੁੰਡਾ ਸੀ ਨੌਜਵਾਨ ਜਿਹੜਾ ਖੇਤਾਂ 'ਚੋਂ ਕੰਮ ਕਰਦਾ ਆ ਰਿਹਾ, ਚੁੱਕ ਕੇ ਥਾਣੇ ਲੈ ਗਏ, ਉਹ 'ਤੇ ਝੂਠਾ ਪਰਚਾ ਦਰਜ ਕਰ ਦਿੱਤਾ ਕਿ ਨਸ਼ੇ ਵੇਚਦਾ ਜਾਂ ਨਸ਼ੇ ਕਰਦਾ। ਜੇ ਨਸ਼ੇ ਕਰਦਾ ਵੀ ਹੋਵੇ ਤੇ ਉਹ 'ਤੇ ਤਦ ਵੀ ਮੁਕੱਦਮਾ ਨਹੀਂ ਬਣਦਾ। ਮੰਨ ਲਓ ਸਾਰੀ ਦੁਨੀਆ ਠੇਕਿਆਂ ਤੇ ਹੱਤਿਆਂ ਤੇ ਸ਼ਰਾਬ ਪੀ ਕੇ ਰੋਡ 'ਤੇ ਜਾ ਰਹੀ ਹੈ ਤੇ ਉਹਨਾਂ 'ਤੇ ਮੁਕੱਦਮਾ ਨਹੀਂ ਦਰਜ ਕਰ ਦੋਗੇ। ਜੇ ਕੋਈ ਨਸ਼ਾ ਕਰਦਾ ਉਹ 'ਤੇ ਮੁਕੱਦਮਾ ਨਹੀਂ ਦਰਜ ਕਰ ਸਕਦਾ, ਉਹ ਵਿਕਟਮ ਆ। ਨਸ਼ਾ ਵੇਚਦਾ, ਉਹਦੀ ਜੇਬ ਦੇ ਵਿੱਚੋਂ ਕਿੰਨੀ ਕੁਆਂਟਿਟੀ ਨਿਕਲੀ ਫੇਰ ਬਣਦਾ ਹੈਗਾ। ਹੁਣ ਸਵਾਲ ਹੈ ਕਿ ਉਹ ਜਿਹੜੀਆਂ ਇਹਨਾਂ ਨੇ ਗੋਲੀਆਂ ਪਾਤੀਆਂ, ਕਿਉਂਕਿ ਥਾਣੇਦਾਰ ਦਾ ਹੇਠੀ ਹੋ ਗਈ, ਥਾਣੇਦਾਰ ਨੂੰ ਲੱਗਾ ਕਿ ਮੈਂ ਕਾਹਦਾ ਥਾਣੇਦਾਰ ਆ ਵੀ ਜੇ ਮੈਨੂੰ ਰਾਹ ਨਾ ਦਿੱਤਾ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਉੱਤੇ ਮੁਕੱਦਮਾ ਦਰਜ ਕਰਤਾ ਵੀ ਇਹ ਨਸ਼ਿਆਂ ਦਾ। ਹੁਣ ਇੱਕ ਗਰੀਬ ਦੇ ਨਾਲ ਧੱਕਾ ਹੋਇਆ ਉਸ ਇਲਾਕੇ ਦੇ, ਤੋਂ ਉਸ ਸਮੇਂ ਐਸਐਸਪੀ ਸਾਹਿਬ ਨੂੰ ਸ਼ਰਮ ਆਉਣੀ ਚਾਹੀਦੀ ਸੀ ਕਿ ਤੇਰੇ SHO ਨੇ ਝੂਠਾ ਮੁਕੱਦਮਾ ਦਰਜ ਕਰ ਦਿੱਤਾ, ਤੂੰ ਫੜ ਕੇ ਉਸ ਸਮੇਂ ਨਹੀਂ ਐਸਐਸ SHO ਨੂੰ ਸਸਪੈਂਡ ਕੀਤਾ। ਹੋ ਸਕਦਾ ਜਿਹੜਾ ਪੀੜਤ ਆ, ਜਿਸ ਨੂੰ ਲੈ ਕੇ ਹਾਈ ਕੋਰਟ ਨੇ ਕਿਹਾ ਕਿ ਉਹਦਾ ਰਿਕਾਰਡ ਬੰਦੇ ਦਾ ਜਿਹੜਾ ਪੀੜਤ ਦਾ ਨਸ਼ਰ ਨਾ ਕੀਤਾ ਜਾਵੇ, ਵੀ ਉਸ ਪੀੜਤ ਪਰਿਵਾਰ ਨੇ ਜਾਂ ਵਕੀਲ ਨੇ ਪਹਿਲਾਂ ਉਸ ਉਸ ਸਮੇਂ ਦੇ ਐਸਐਸਪੀ ਨੂੰ ਰਿਕੁਐਸਟ ਕੀਤੀ ਹੋਊਗੀ ਕਿ ਮੇਰੇ ਖਿਲਾਫ ਝੂਠਾ ਮੁਕੱਦਮਾ ਦਰਜ ਕੀਤਾ ਗਿਆ, ਮੇਰੀ ਜਾਂਚ ਕਰੋ। ਮੈਂ ਤਾਂ ਕਹਿੰਦਾ ਕਿ ਹਾਈ ਕੋਰਟ ਨੂੰ SHO ਨੂੰ ਸਸਪੈਂਡ ਕਰਨ ਦੇ ਨਾਲ ਨਾਲ ਉਸ ਇਲਾਕੇ ਦੇ ਉਸ ਸਮੇਂ ਦੇ ਐਸਐਸਪੀ ਨੂੰ ਵੀ ਸਸਪੈਂਡ ਕਰਨਾ ਚਾਹੀਦਾ ਹੈਗਾ।
SHO ਨੂੰ ਕੀ ਜੁਰਮਾਨਾ ਪਾਇਆ ਪੰਜਾਬ ਸਰਕਾਰ ਨੂੰ? ਹਾਈ ਕੋਰਟ ਨੇ ਦੋ ਲੱਖ ਰੁਪਏ ਜੁਰਮਾਨਾ ਦੇ ਦਿਓ ਪੀੜਤ ਨੂੰ। ਜਿਹੜਾ ਉਹਨੇ ਤਿੰਨ ਮਹੀਨੇ ਜੇਲ੍ਹ ਕੱਟੀ ਆ, ਕੀ ਉਸ ਥਾਣੇਦਾਰ ਨੂੰ ਜੇਲ੍ਹ ਨਹੀਂ ਕੱਟਣੀ ਚਾਹੀਦੀ?
ਹੂੰ
ਕੀ ਉਸ ਇਲਾਕੇ ਦੇ ਡੀਐਸਪੀ ਨੂੰ ਜੇਲ੍ਹ ਨਹੀਂ ਕੱਟਣੀ ਚਾਹੀਦੀ? ਉਸ ਇਲਾਕੇ ਦੇ ਐਸਐਸਪੀ ਨੂੰ ਜੇਲ੍ਹ ਨਹੀਂ ਕੱਟਣੀ ਚਾਹੀਦੀ? ਜਿੰਨਾ ਜੇ ਇਲਾਕੇ ਦੇ ਵਿੱਚ ਕੋਈ ਜੇ SHO ਬਦਮਾਸ਼ੀ ਕਰਦਾ ਨਾ, ਇਹਦਾ ਮਤਲਬ ਉਸ ਇਲਾਕੇ ਦਾ ਡੀਐਸਪੀ ਵੀ ਬਦਮਾਸ਼ੀ ਕਰਦਾ, ਐਸਐਸਪੀ ਵੀ ਬਦਮਾਸ਼ੀ ਕਰਦਾ। ਜਿਹੜਾ SHO ਦੀ ਬਦਮਾਸ਼ੀ ਨੂੰ ਰੋਕਦਾ ਨਹੀਂ ਆ, ਹੱਲਾਸ਼ੇਰੀ ਦਿੰਦਾ ਨਾ। ਇੱਕ ਦੋਸ਼ੀ ਦਾ ਸਾਥ ਦੇਣ ਵਾਲਾ ਵੀ ਦੋਸ਼ੀ ਹੁੰਦਾ, ਇੱਕ ਕਸੂਰਵਾਰ ਲੋਕ ਬੰਦੇ ਦਾ ਸਾਥ ਦੇਣ ਵਾਲਾ ਵੀ ਕਸੂਰਵਾਰ ਹੁੰਦਾ। ਹਾਈ ਕੋਰਟ ਦੇ ਵਿੱਚ ਉਹ ਬੰਦੇ ਦੇ ਕਿੰਨੇ ਪੈਸੇ ਲੱਗ ਗਏ ਹੋਣਗੇ? ਜਿੰਨੇ ਪੈਸੇ ਲੱਗੇ, ਵਕੀਲ ਦੀ ਫੀਸਾਂ ਫਾ ਫੂਸਾਂ ਪਾ ਪੂ ਕੇ ਕਪੂਰਥਲੇ ਆਉਣਾ ਜਾਣਾ ਕਰਕੇ ਦੋ ਲੱਖ ਰੁਪਈਆ ਲੱਗ ਗਿਆ ਹੋਊਗਾ।
ਪਰੇਸ਼ਾਨ ਕਿੰਨਾ ਹੋਇਆ ਹੋਣਾ ਵਿਚਾਰਾ।
ਪਰੇਸ਼ਾਨ ਛੱਡੋ, ਜਿਹੜਾ ਉਹਦਾ ਸਮਾਜ ਦੇ ਵਿੱਚ ਕਿੰਨੀ ਉਹਦੀ ਇੱਜ਼ਤ ਰੋਲ ਰੋਲ ਦਿੱਤੀ ਉਸ ਥਾਣੇਦਾਰ ਨੇ। ਉਹਦੀ ਹਿਊਮਨ ਨੂੰ ਪੱਠੇ ਪੈ ਗਏ ਥਾਣੇਦਾਰ ਦੀ ਨੂੰ ਵੀ ਮੈਂ ਇਲਾਕੇ ਦਾ SHO, ਮੈਂ ਰਜਿੰਦਰ ਸਿੰਘ। ਯਾਰ ਫਿਰ ਕੀ ਹੋ ਗਿਆ, ਤੇਰੇ ਵਰਗੇ ਤੇ ਪੰਜਾਬ ਦੇ ਵਿੱਚ, ਪੂਰੇ ਇੰਡੀਆ ਦੇ ਵਿੱਚ ਕਈ ਰਜਿੰਦਰ ਸਿੰਘ SHO ਲੱਗੇ ਹੋਣਗੇ, ਚਾਹੇ ਐਸਐਸਪੀ ਲੱਗਾ ਹੋਵੇ। ਰੱਬ ਤੇ ਨਹੀਂ ਨਾ ਬਣ ਗਏ, ਖੁਦਾ ਤੇ ਨਹੀਂ ਨਾ ਬਣ ਗਏ ਹੈਗੇ। ਰਿਟਾਇਰਮੈਂਟ ਤੋਂ ਬਾਅਦ ਤੁਹਾਨੂੰ ਕੁਰਸੀਆਂ ਵੀ ਨਹੀਂ ਮਿਲਦੀਆਂ ਥਾਣਿਆਂ ਦੇ ਵਿੱਚ। ਮਤਲਬ ਤੁਸੀਂ ਰੋਟੀ ਖਾਣੀ ਹੈ, ਇਮਾਨਦਾਰੀ ਨਾਲ ਖਾਓ ਯਾਰ, ਲੋਕਾਂ ਦੇ ਠੁੱਡ ਮਾਰ ਕੇ ਥੋੜ੍ਹਾ ਰੋਟੀ ਖਾਓਗੇ। ਹੁਣ ਸਵਾਲ ਹੈ ਕਿ ਦੋ ਲੱਖ ਰੁਪਈਆ ਸਰਕਾਰ ਨੇ ਜੁਰਮਾਨਾ ਭਰੂਗੀ, ਪੰਜਾਬ ਪੁਲਿਸ ਦੀ ਬਦਨਾਮੀ ਹੋਈ, ਪੰਜਾਬ ਸਰਕਾਰ ਦੀ ਬਦਨਾਮੀ ਹੋਈ। ਡੀਜੀਪੀ ਨੂੰ ਫਿਰ ਲਿਖਤੀ ਰੂਪ ਦੇ ਵਿੱਚ ਭਰੋਸਾ ਦੇਣਾ ਪਿਆ ਵੀ ਅਸੀਂ ਕਾਰਵਾਈ ਕਰ ਰਹੇ ਹਾਂ। ਕੀ ਕਾਰਵਾਈ ਕਰ ਰਹੇ ਹਾਂ ਇਹ ਨਹੀਂ ਦੱਸਿਆ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਦੋ ਲੱਖ ਰੁਪਈਆ ਜੁਰਮਾਨਾ, ਮੁਆਵਜ਼ੇ ਦੇ ਤੌਰ ਤੇ ਇੱਕ ਲੱਖ ਰੁਪਈਆ ਥਾਣੇਦਾਰ ਦੀ ਜੇਬ ਚੋਂ। ਪੰਜਾਬ ਪੁਲਿਸ ਦੇ ਵਿੱਚ ਤੇ ਅਜਿਹੇ ਥਾਣੇਦਾਰ ਆ, ਭਾਵੇਂ ਉਹਨਾਂ ਕੋਲ ਕਰੋੜ ਰੁਪਈਏ ਦਾ ਜੁਰਮਾਨਾ ਭਰ ਲਓ, ਥਾਣੇਦਾਰ ਨਸ਼ਾ ਵਿਕਾਉਂਦੇ ਨੇ। ਥੱਲੇ ਇੱਕ ਥਾਣੇਦਾਰ ਦੀ ਇੱਕ ਤਨਖਾਹ ਕਿੰਨੀ, ਵੱਧ ਤੋਂ ਵੱਧ ਸਵਾ ਲੱਖ ਡੇਢ ਲੱਖ ਹੋ ਗਿਆ। ਥੱਲੇ ਫੋਰਚੂਨਰ ਕਾਰਾਂ ਨੇ, ਘਰ ਦੋ ਦੋ ਕ੍ਰਿਸਟਾਂ ਖੜੀਆਂ ਨੇ, ਲਗਜ਼ਰੀ ਕਾਰਾਂ ਨੇ, ਪ੍ਰਾਪਰਟੀਆਂ ਕੱਟਦੇ ਨੇ, ਪ੍ਰਾਪਰਟੀਆਂ ਦੇ ਵਿੱਚ ਹਿੱਸਾ ਨੇ, ਕਲੋਨੀਆਂ ਦੇ ਵਿੱਚ ਹਿੱਸਾ ਨੇ, ਕਲੋਨੀਆਂ ਕੱਟੀਆਂ ਨੇ।
ਪ੍ਰਾਪਰਟੀਆਂ ਬਾਹਰ ਪੀਆਰ ਹੈ।
ਕਈ ਤਾਂ ਬਹੁਤ ਸਾਰੇ ਪੀਆਰ ਇੱਥੇ ਤੇ ਵੱਡੇ ਵੱਡੇ ਡੀਆਈਜੀ ਆਈਜੀ ਰੈਂਕ ਦੇ ਵੀ ਪੀਆਰ ਰਹੇ ਨੇ, ਉਹ ਰਿਟਾਇਰਮੈਂਟ ਹੋ ਗਏ, ਉਹ ਵੀ ਸਰਕਾਰ ਨੇ ਕੋਈ ਕਾਰਵਾਈ ਨਹੀਂ ਕੀਤੀ। ਹੁਣ ਇਸ ਕਪੂਰਥਲਾ ਕੇਸ ਦੇ ਵਿੱਚ ਹਾਈ ਕੋਰਟ ਨੇ ਜੋ ਆਰਡਰ ਪਾਸ ਕੀਤੇ ਨੇ ਵੀ ਪੰਜਾਹ ਪਰਸੈਂਟ ਥਾਣੇਦਾਰ ਰਾਸ਼ੀ ਦਊਗਾ, ਮੈਨੂੰ ਲੱਗਦਾ ਕਿ ਉਹਨੂੰ ਨਾਲ ਉਹਨੇ ਤਿੰਨ ਮਹੀਨੇ ਜੇਲ੍ਹ ਕੱਟੀ ਨਾ ਬੰਦੇ ਨੇ, ਥਾਣੇਦਾਰ ਨੂੰ ਜੇਲ੍ਹ ਕੱਟਣੀ ਚਾਹੀਦੀ ਹੈ, ਉਹਨੇ ਮਹੀਨੇ ਜੇਲ੍ਹ 'ਚ ਰੱਖਣਾ ਚਾਹੀਦਾ। ਮਤਲਬ ਫੇਰ ਜਾ ਕੇ ਗੱਲ ਬਣਦਾ।
ਅੱਛਾ, ਗੋਲੀਆਂ,
ਔਰ ਜਿਹੜੀ ਗੋਲੀਆਂ ਵਾ ਉਹ ਪੈਰਾਸੀਟਾਮੋਲ ਦੀ ਨਿਕਲੀ।
ਹਾਂ ਜੀ, ਦੱਸੋ।
ਉਹਦੇ ਮਾੜੇ ਜਿਹੇ ਕਿ ਬੰਦੇ ਨੂੰ ਜੇ ਅਠਾਨਵੇਂ, ਵੈਸੇ ਨਾਰਮਲ ਹੁੰਦਾ ਵੀ ਬੁਖਾਰ ਸਤਾਨਵੇਂ ਸੈਲਸੀਅਸ ਹਨਾ, ਜੇ ਅਠਾਨਵੇਂ ਨੜਿਨਵੇਂ ਬੰਦਾ ਕਿ ਡਾਕਟਰ ਬੰਦੇ ਕਿ ਚੱਲ ਪੈਰਾਸੀਟਾਮੋਲ ਖਾ ਲੈ, ਬੁਖਾਰ ਦੇ ਵਿੱਚ ਟੀਕਾ ਵੀ ਨਹੀਂ ਲਾਉਂਦੇ ਕਿ ਚਲੋ ਪੈਰਾਸੀਟਾਮੋਲ ਖਾ ਲਓ ਉੱਤਰ ਜੂਗਾ ਫੇਰ ਹਨਾ। ਉਹ ਗੋਲੀ ਉਹ ਉਹ ਜਦੋਂ ਸੀ ਐਫ ਜਿਹੜੀ ਲੈਬੋਰਟਰੀ ਚੋਂ ਵੀ ਇਹ ਤਾਂ ਪੈਰਾਸੀਟਾਮੋਲ ਸਾਲਟ ਨਿਕਲਿਆ ਹੈਗਾ, ਪਰ ਉਹਦੇ ਤਿੰਨ ਮਹੀਨੇ ਬਰਬਾਦ ਹੋਏ।
ਹੂੰ
ਇੱਕ ਸਮਾਜਿਕ ਉਹਦਾ ਕਿੰਨਾ ਰੁਤਬਾ ਘਟ ਗਿਆ ਰਿਸ਼ਤੇਦਾਰੀ ਦੇ ਵਿੱਚ, ਸ਼ਰੀਕੇ ਦੇ ਵਿੱਚ, ਇਲਾਕੇ ਦੇ ਵਿੱਚ, ਸਮਾਜ ਦੇ ਵਿੱਚ।
ਹੁਣ ਥਾਣੇਦਾਰ ਦੇ ਵੀ ਫੋਟੋ ਲਾਉਣੀਆਂ ਚਾਹੀਦੀਆਂ ਕਿ ਇਹ ਉਹ ਥਾਣੇਦਾਰ ਜਿਹੜੇ ਲੋਕਾਂ ਦੇ ਝੂਠੇ ਮੁਕੱਦਮੇ ਦਰਜ ਕਰਦਾ, ਪਰ ਇਹਨਾਂ ਲੋਕਾਂ ਦਾ ਕੁਝ ਨਹੀਂ ਵਿਗੜ ਵਿਗੜਦਾ ਹੈਗਾ। ਮੈਨੂੰ ਲੱਗਦਾ ਕਿ ਇਹੋ ਜਿਹੇ ਅਫਸਰ ਜਿਹੜੇ ਥਾਣੇਦਾਰ ਲੈਵਲ ਦੇ ਹੁੰਦੇ, ਉਹਨਾਂ ਦੇ ਉੱਪਰ ਵੱਡੇ ਅਫਸਰਾਂ ਦਾ ਹੱਥ ਹੁੰਦਾ। ਉਹ ਅੰਨੇ ਕਾਣੇ ਨਹੀਂ ਹੁੰਦੇ ਅਫਸਰ, ਉਹਨਾਂ ਤੇ ਵੀ ਬਰਾਬਰ ਦੀ ਕਾਰਵਾਈ ਕਰਨੀ ਚਾਹੀਦੀ ਆ, ਕਿਉਂਕਿ ਜੇ ਉਹ ਪੀੜਤ ਧਿਰ ਉਦੋਂ ਐਸਐਸਪੀ ਕੋ ਗਏ ਉਸ ਸਮੇਂ, ਜੇ ਉਹਨੇ ਉਸ ਸਮੇਂ SHO ਦੇ ਖਿਲਾਫ ਨਹੀਂ ਕਾਰਵਾਈ ਕੀਤੀ, ਮਤਲਬ ਤੁਸੀਂ SHO ਦੇ ਬਰਾਬਰ ਦੋਸ਼ੀ ਬਣਦੇ। ਪਰ ਵੱਡੇ ਅਫਸਰਾਂ ਦਾ ਕਦੀ ਵੀ ਨਹੀਂ ਵਿਗੜਦਾ। ਇਸੇ ਕਰਕੇ ਜਿਹੜੀ ਪੁਲਿਸ ਦੇ ਵਿੱਚ ਨਾ ਗੁੰਡਾ ਤੰਤਰ ਜ਼ਿਆਦਾ, ਬਦਮਾਸ਼ੀ ਜ਼ਿਆਦਾ, ਲੋਕਾਂ ਦੇ ਨਾਲ ਧੱਕਾ ਕਰਦੇ ਨੇ। ਇਸ ਕਰਕੇ ਲੋਕ ਫਿਰ ਮਜਬੂਰ ਹੋ ਜਾਂਦੇ ਨੇ। ਜਦੋਂ ਮਜਬੂਰ ਹੁੰਦੇ ਨੇ ਤੇ ਫਿਰ ਲੋਕੀ ਗੁੰਮਰਾਹ ਹੋ ਜਾਂਦੇ ਨੇ, ਫਿਰ ਸਿਸਟਮ ਦੇ ਖਿਲਾਫ ਬੋਲਦੇ ਨੇ, ਫਿਰ ਫਿਰ ਇਹ ਸਿਸਟਮ ਦੇ ਖਿਲਾਫ ਬੋਲੋਗੇ, ਫਿਰ ਇਹ ਡਾਂਗਾ ਚਲਾਉਂਦੇ ਨੇ, ਪਰਚੇ ਦਰਜ ਕਰਦੇ ਨੇ। ਜਿਵੇਂ ਆ ਮੁੰਡੇ ਦੀ ਇਹ ਜ਼ਿੰਦਗੀ ਬਰਬਾਦ ਕਰ ਹੀ ਦਿੱਤੀ। ਉਹ ਤੇ ਹਾਈ ਕੋਰਟ ਦੇ ਵਿੱਚ ਛੇਤੀ ਨੇ, ਤੇ ਹਾਈ ਕੋਰਟ ਦੇ ਵਿੱਚ ਕਿਹੜੀਆਂ ਤਰੀਕਾਂ ਛੇਤੀ ਲੱਗਦੀਆਂ? ਪਹਿਲਾਂ ਅਗਲਾ ਲੋਅਰ ਕੋਰਟ ਦੇ ਵਿੱਚ ਗਿਆ ਹੋਊਗਾ ਕਪੂਰਥਲੇ, ਉੱਥੋਂ ਜ਼ਮਾਨਤ ਨਹੀਂ ਮਿਲੀ ਹੋਊਗੀ, ਫਿਰ ਅਗਲਾ ਹਾਈ ਕੋਰਟ ਆਇਆ ਹੋਊਗਾ, ਹਾਈ ਕੋਰਟ ਨੇ ਜੋ ਜ਼ਮਾਨਤ ਉਦੋਂ ਪਤਾ ਲੱਗਾ ਕਿੰਨੇ ਮਹੀਨਿਆਂ ਤੋਂ ਰੋਲਿਆ, ਤਿੰਨ ਮਹੀਨੇ ਤੋਂ ਉਹਨੇ ਜੇਲ੍ਹ 'ਚ ਕੱਟ ਲਏ ਸਲਾਖਾਂ ਪਿੱਛੇ, ਫਿਰ ਪੰਜ ਛੇ ਮਹੀਨੇ ਮਿਲਿਆ ਦਾ ਸਾਲ ਹੋ ਗਿਆ ਘੱਟੋ ਘੱਟ, ਉਹਨੂੰ ਮਿਲਿਆ ਕੀ? ਤੇ ਉਹ ਦੋ ਲੱਖ ਰੁਪਈਆ ਤੇ ਜਿਹੜਾ ਬੇਈਮਾਨ ਪੁਲਿਸ ਅਫਸਰ, ਉਹ ਭਾਵੇਂ ਦੋ ਕਰੋੜ ਰੁਪਈਆ ਭਰਵਾ ਲਓ, ਪਰ ਜਿਹਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਉਹ ਦਿਨ ਵਾਪਸ ਨਹੀਂ ਨਾ ਮੁੜਦੇ ਹੈਗੇ।
ਪੰਜਾਬ ਪੁਲਿਸ ਨੇ ਅਜੇ ਤੱਕ ਇਸ ਅਫਸਰ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਹੈਗੀ, ਆਪਣੇ ਵੱਲੋਂ ਤਾਂ ਕੋਈ ਕਾਰਵਾਈ ਨਹੀਂ ਨਾ ਕੀਤੀ ਹੈਗੀ, ਪਰ ਜਦੋਂ ਫੁਰਤੀ ਦਿਖਾਣੀ ਹੁੰਦੀ ਹੈ ਉਦੋਂ ਤੇ ਜਿਹਨੂੰ ਚੱਕਣਾ ਚੱਕ ਲੈਂਦੇ ਨੇ, ਬਾਅਦ 'ਚ ਫਿਰ ਪਰਚੇ ਦਰਜ ਕਰਦੇ ਨੇ।
ਬਸ ਧੱਕਾ ਨਾ, ਡਿਕਟੇਟਰਸ਼ਿਪ ਆ, ਗੁੰਡਾ ਤੰਤਰ ਪੁਲਿਸ ਦੇ ਵਿੱਚ ਨਾ ਜੀ ਕਰਕੇ। ਹੋ ਸਕਦਾ ਕਿ ਉਹ ਥਾਣੇਦਾਰ ਪਿੱਛੇ ਜੇ ਉਹ ਵਿਚਾਰੇ ਇੱਕ ਕੀ ਆ ਜਿਹੜਾ ਜੀ ਕਹਿੰਦੇ ਮੁੱਖ ਮੰਤਰੀ, ਉਹਨੂੰ ਕੁੱਟਿਆ ਨਜਾਇਜ਼ ਤੇ ਫਿਰ ਉਹ ਤੇ ਪਰਚਾ ਦਰਜ ਕਰਤੇ, ਫਿਰ ਆ ਕੇ ਮਾਫੀ ਮੰਗ ਲਈ।
ਹਾਂਜੀ, ਮਲਵਿੰਦਰ ਮਾਲੀ, ਹੂੰ
ਮਤਲਬ ਇਹ ਥੋੜਾ ਹੁਣ ਜਿਹੜਾ SHO ਜਿਹਨੇ ਇਹ ਪਰਚਾ ਦਰਜ ਕੀਤਾ ਝੂਠਾ, ਉਹ ਆ ਕੇ ਉਹ ਬੰਦੇ ਕੋਲ ਮਾਫੀ ਮੰਗ ਲੂਗਾ ਤੇ ਤੁਸੀਂ ਬਰੀ ਹੋਗੇ। ਉਹਦੀ ਜ਼ਿੰਦਗੀ ਤੇ ਬਰਬਾਦ ਕਰ ਦਿੱਤੀ ਨਾ ਪੁਲਿਸ। ਹੱਦਾਂ ਹੱਦੋਂ ਵੱਧ ਜਿਹੜੇ ਨੇ ਪੁਲਿਸ ਝੂਠੇ ਮੁਕੱਦਮੇ ਦਰਜ ਕਰਦੀ ਆ। ਤੁਸੀਂ ਦੇਖੋ ਭਾਨੇ ਸਿੱਧੂ ਤੇ ਫਰਜ਼ੀ ਪਰਚੇ ਦਰਜ ਕੀਤੇ, ਪੱਤਰਕਾਰ ਰਜਿੰਦਰ ਸਿੰਘ ਤੱਗੜ ਤੇ ਫਰਜ਼ੀ ਮੁਕੱਦਮੇ ਦਰਜ ਕੀਤੇ, ਮਾਲਵਿੰਦਰ ਸਿੰਘ ਮਾਲੀ ਤੇ ਫਰਜ਼ੀ ਮੁਕੱਦਮੇ ਦਰਜ ਕੀਤੇ। ਇੱਦਾਂ ਦੇ ਹਜ਼ਾਰਾਂ ਲੋਕ ਹੋਣਗੇ ਜਿਨ੍ਹਾਂ ਤੇ ਫਰਜ਼ੀ ਮੁਕੱਦਮੇ ਦਰਜ ਕੀਤੇ ਜਾਂਦੇ ਆਹ। ਤੇ ਇਤਿਹਾਸ ਹੀ ਬਣ ਗਏ ਮਾਲਵਿੰਦਰ ਸਿੰਘ, ਉਹਨਾਂ ਨੇ ਜ਼ਮਾਨਤ ਵਾਸਤੇ ਵੀ ਨਹੀਂ ਅਰਜ਼ੀ ਦਾਖਲ ਕੀਤੀ, ਇੱਕ ਪਟੀਸ਼ਨ ਦੇ ਜ਼ਰੀਏ ਹੀ ਸਰਕਾਰ ਨੂੰ ਰਿਹਾ ਕਰਨਾ ਪਿਆ। ਪਰ ਲੋਕੀ ਪਹੁੰਚ ਵਾਲੇ ਪਹੁੰਚ ਜਾਂਦੇ, ਗਰੀਬ ਬੰਦਾ ਕਿੱਥੋਂ ਜਾਂਦਾ ਹੈਗਾ? ਰਜਿੰਦਰ ਤੱਗੜ ਦੇ ਵੀ ਚਾਰ ਪਰਚੇ ਦਰਜ ਕੀਤੇ ਸਿਰਫ ਤੇ ਸਿਰਫ ਮੁਹਾਲੀ ਪੁਲਿਸ ਨੇ ਕਿੜ ਕੱਢਣ ਵਾਸਤੇ ਕਿ ਸਾਡੇ ਖਿਲਾਫ ਖਬਰਾਂ ਲਾਉਂਦਾ ਹੈਗਾ, ਪਰਚੇ ਤੇ ਪਰਚਾ ਦਰਜ ਕਰ ਦਿੱਤਾ ਹੈਗਾ। ਇਹ ਧੱਕੇਸ਼ਾਹੀ ਹੈ, ਇਸ ਬਹੁਤ ਜ਼ਿਆਦਾ ਗੁੰਡਾਗਰਦੀ ਆ। ਅਜਿਹੀ ਸਥਿਤੀ ਦੇ ਵਿੱਚ ਹੁਣ ਇੱਕ ਨੂੰ ਜੁਰਮਾਨਾ ਹੋ ਗਿਆ ਤੇ ਉਹਦੇ ਨਾਲ ਉਹਦਾ ਕੀ ਹੈ? ਲੱਖ ਰੁਪਈਆ ਉਹਦੇ ਵਾਸਤੇ ਕੀ ਹੈ? ਲੱਖ ਰੁਪਈਆ ਸਰਕਾਰ ਨੇ ਭਰਨਾ, ਲੱਖ ਰੁਪਈਆ ਥਾਣੇਦਾਰ ਨੇ ਭਰਨਾ, ਉਹਦੇ ਵਾਸਤੇ ਲੱਖ ਰੁਪਈਆ ਕੁਝ ਵੀ ਨਹੀਂ ਹੈਗਾ।
ਜਿਹੜਾ ਬੰਦਾ ਇੱਦਾਂ ਦੇ ਮੁਕੱਦਮੇ ਦਰਜ ਕਰਦਾ, ਹੋ ਸਕਦਾ ਉਸ ਤੋਂ ਪਹਿਲਾਂ ਤੇ ਉਸ ਤੋਂ ਬਾਅਦ ਉਸ ਨੇ ਕਿੰਨੇ ਝੂਠੇ ਮੁਕੱਦਮੇ ਦਰਜ ਕੀਤੇ ਹੋਣਗੇ ਤੇ ਕਿੰਨੇ ਲੋਕਾਂ ਕੋਲ ਪੈਸੇ ਠੱਗੇ ਹੋਣਗੇ। ਹਾਈ ਕੋਰਟ ਨੂੰ ਤੇ ਇਹ ਵੀ ਡਾਇਰੈਕਸ਼ਨ ਪਾਸ ਕਰਨੀ ਚਾਹੀਦੀ ਸੀ ਕਿ ਇਹ ਜਿਹੜਾ ਬੰਦਾ ਐਸ ਐਚ ਓ ਆ, ਇਹਨੂੰ ਕਿਤੇ ਪਬਲਿਕ ਡੀਲਿੰਗ ਕੁਰਸੀ ਤੇ ਨਾ ਲਾਇਆ ਜਾਵੇ, ਮੁੜ ਐਸ ਐਚ ਓ ਨਾ ਲਾਇਆ ਜਾਵੇ। ਇਹੋ ਜਿਹਿਆਂ ਨੂੰ ਤੇ ਖੁੱਡੇ ਲਾਈਨ ਲਾਉਣਾ ਚਾਹੀਦਾ ਹੈਗਾ ਕਰਕੇ, ਜਾਂ ਇਹੋ ਜਿਹਿਆਂ ਨੂੰ ਚਾਹੀਦਾ ਕਿ ਚੱਲ ਇੱਥੋਂ ਫੜ ਬੱਸ, ਚੱਲ ਅੱਜ ਡਾਕ ਚੰਡੀਗੜ੍ਹ ਲੈ ਜਾ, ਪੁਲਿਸ ਹੈੱਡਕੁਆਟਰ ਜਾਂ ਹਾਈ ਕੋਰਟ ਲੈ ਜਾ, ਫਿਰ ਤਾਂ ਇਹ ਬੰਦੇ ਸੁਧਰਦੇ ਹੈਗੇ ਨੇ। ਪਰ ਇਹ ਕੀ ਹੈ ਕਿ ਬਾਅਦ 'ਚ ਐਮ ਐਲ ਏ ਮੰਤਰੀਆਂ ਦੇ ਪੈਰੀ ਪੂਰੀ ਹੱਥ ਲਾ ਕੇ, ਪੁਲਿਸ ਅਫਸਰਾਂ ਦੇ ਪੈਰੀ ਪੂਰੀ ਹੱਥ ਲਾ ਕੇ ਫਿਰ ਇਹ ਇਲਾਕੇ ਜਿਵੇਂ ਐਸ ਐਚ ਓ ਲੱਗ ਜਾਂਦੇ ਨੇ, ਫਿਰ ਇਹ ਲੋਕਾਂ ਦੇ ਸਿਰ 'ਤੇ ਜੁੱਤੀਆਂ ਮਾਰਦੇ ਨੇ, ਨਜਾਇਜ਼ ਕਰਦੇ, ਧੱਕੇ ਕਰਦੇ ਨੇ, ਪੈਸੇ ਲੁੱਟਦੇ ਹੈਗੇ ਨੇ, ਤੇ ਉਹ ਇੱਦਾਂ ਦੇ ਚੱਲਦੀ ਰਹਿੰਦੇ ਹੈਗੇ। ਪਰ ਉਹ ਚੰਗਾ ਹੀ ਬੰਦਾ ਵੀ ਉਹ ਹਾਈ ਕੋਰਟ ਆ ਗਿਆ, ਉਹਦਾ ਦੋ ਲੱਖ ਤੋਂ ਤੇ ਜ਼ਿਆਦਾ, ਦੋ ਲੱਖ ਤੇ ਉਹਦੇ ਵਾਸਤੇ ਭਾਵੇਂ ਅਮਾਊਂਟ ਮੈਟਰ ਨਾ ਕਰਦੀ ਹੋਵੇ, ਪਰ ਜਿਹੜੇ ਉਹਦੇ ਸਰਕਾਰ ਨੇ ਉਸ ਥਾਣੇਦਾਰ ਕਰਕੇ ਸਾਲ ਜਿਹੜਾ ਗਾਲ ਦਿੱਤਾ ਜਾਂ ਉਹ ਸਾਲ ਤਿੰਨ ਸੌ ਪੈਂਹਠ ਦਿਨ ਜਿਹੜੇ ਆ, ਉਹ ਕਦੀ ਵਾਪਸ ਨਹੀਂ ਆਉਣੇ।